ਰਸ਼ ਦੇਖੋ ਅਸੀਂ, ਅੱਜ ਤਾਂ ਹੋਰ ਰਸ਼ ਵਧੇਗਾ। ਅੱਜ ਮੌਸਮ ਵੀ ਥੋੜਾ ਠੰਡਾ ਹੈਗਾ। ਆਲੂ ਦੇਖੋ ਇਕੱਠੇ ਤੁਸੀਂ ਲੈ ਸਕਦੇ ਹੋ, ਗਾਜਰ, ਲਸੂਨ, ਮਟਰ। ਸਰਦੀਆਂ ਦੇ ਵਿੱਚ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਬਹੁਤ ਵਧੀਆ ਤਰੀਕੇ ਨਾਲ ਲੋਕੀ ਸਵਾਦ ਲੈ ਕੇ ਖਾਂਦੇ ਨੇ, ਪੰਜਾਬੀ ਖਾਸ ਕਰ। ਇਸ ਵਾਰ ਸੋਚਿਆ ਕਿ ਇੱਧਰ ਤੁਹਾਨੂੰ ਮੰਡੀ ਦਾ ਹਾਲ ਦਿਖਾਈਏ। ਲੋਕੀ ਦੇਖੋ ਲਿਫਾਫੇ ਭਰ ਕੇ ਸ਼ਾਪਿੰਗ ਕਰਦੇ ਨੇ।
ਅਦਰਕ ਲਿਆ ਵਾ।
ਅੱਛਾ ਜੀ।
30 ਰੁਪਏ ਭਈਆ।
ਅੱਛਾ, ਤੇ ਹੋਰ?
ਬਸ ਹਾਲੇ ਤਾਂ ਅਦਰਕ ਲਿਆ।
Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਅੱਜ ਅਸੀਂ ਆਏ ਜੀ ਫੁੱਲਾਂਵਾਲ ਸਬਜੀ ਮੰਡੀ। ਇੱਥੇ ਬਹੁਤ ਹੀ ਵਧੀਆ ਸਬਜ਼ੀਆਂ ਮਿਲਦੀ ਹੈਗੀਆਂ, ਗਰੀਬਾਂ ਦੀ ਰੋਜ਼ੀ ਰੋਟੀ ਚੱਲਦੀ ਹੈ। ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀ ਵੈਰਾਈਟੀਆਂ ਸਬਜ਼ੀਆਂ ਹੈਗੀਆਂ ਤੇ ਇੱਥੇ ਦਾ ਰੇਟ ਕੀ ਹੈ, ਕਿਉਂਕਿ ਇੱਥੇ ਦੱਸਿਆ ਗਿਆ ਕਿ ਰੇਟ ਜਿਹੜਾ ਹੈਗਾ ਵਾਜਿਬ ਹੈਗਾ ਤੇ ਤੁਸੀਂ ਇੱਥੇ ਆ ਕੇ ਜ਼ਰੂਰ ਖਰੀਦਦਾਰੀ ਕਰ ਸਕਦੇ ਹੋ। ਆਓ ਤੁਹਾਨੂੰ ਦਿਖਾਉਂਦੇ ਆ, ਪੂਰਾ ਟੂਰ ਕਰਾਉਂਦੇ ਆ ਫੁੱਲਾਂਵਾਲ ਸਬਜੀ ਮੰਡੀ। ਆਹ ਤੁਸੀਂ ਦੇਖ ਸਕਦੇ ਹੋ ਪਿਆਜ਼ ਵੀ ਹੈਗੇ ਆ, ਆਲੂ, ਤੁਹਾਨੂੰ ਸਾਰਾ ਦਿਖਾਉਂਦੇ ਕਿਹੜੀ ਕਿਹੜੀ ਸਬਜ਼ੀਆਂ ਹੈਗੀਆਂ। ਸਾਗ, ਬੀਬੀਆਂ ਸਾਗ ਵੀ ਕੰਮ ਕਰਦੀਆਂ। ਆਹ ਦੇਖੋ ਟਮਾਟਰ, ਆਲੂ, ਅਦਰਕ ਵੀ ਹੈਗੀ ਹੈ ਜੀ, ਲਸੂਣ। ਰਸ਼ ਦੇਖੋ ਅਸੀਂ, ਅੱਜ ਤਾਂ ਹੋਰ ਰਸ਼ ਵਧੇਗਾ। ਅੱਜ ਮੌਸਮ ਵੀ ਥੋੜਾ ਠੰਡਾ ਹੈਗਾ। ਆਲੂ ਦੇਖੋ ਇਕੱਠੇ ਤੁਸੀਂ ਲੈ ਸਕਦੇ ਹੋ, ਗਾਜਰ, ਲਸੂਨ, ਮਟਰ, ਸ਼ਿਮਲਾ ਮਿਰਚ। ਬਹੁਤ ਵਧੀਆ ਸਬਜ਼ੀਆਂ ਆਹ ਦੇਖ ਸਕਦੇ ਹੋ, ਗੋਭੀ ਹੈਗੀ ਹੈ, ਮਟਰ,
ਕਰਿਓ ਬਾਈ ਕਿਲੋ ਕਰਿਓ ਮਟਰ।
ਬੈਂਗਣ ਵੀ ਹੈਗੇ। ਜ਼ਿਆਦਾਤਰ ਪ੍ਰਵਾਸੀ ਲੋਕ ਹੈਗੇ ਆ, ਵਧੀਆ ਕੰਮ ਕਰਦੇ ਪਏ ਆ ਇੱਥੇ, ਜ਼ਰੂਰ ਤੁਸੀਂ ਆ ਕੇ ਖਰੀਦ ਸਕਦੇ ਹੋ। ਫਰੂਟ ਵੀ ਹੈਗੇ ਨੇ, ਪਪੀਤਾ, ਸੰਤਰੇ। ਆਹ ਦੇਖੋ ਜੀ,
आधा किलो 600 ग्राम होता है, 600 ग्राम होता है, आधा किलो होता है।
ਸਰਦੀਆਂ ਦੇ ਵਿੱਚ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਬਹੁਤ ਵਧੀਆ ਤਰੀਕੇ ਨਾਲ ਲੋਕੀ ਸਵਾਦ ਲੈ ਕੇ ਖਾਂਦੇ ਨੇ, ਪੰਜਾਬੀ ਖਾਸ ਕਰ। ਮਟਰ, ਸ਼ਿਮਲਾ ਮਿਰਚ, ਪਹਿਲੇ ਮੰਡੀ ਉੱਧਰ ਸਾਈਡ ਥੋੜੀ ਲੱਗਦੀ ਸੀਗੀ, ਪਰ ਬਾਰਿਸ਼ ਆਈ ਹੈ ਤੇ ਇੱਥੇ ਦਾ ਤੁਹਾਨੂੰ ਦਿਖਾ ਦਈਏ। ਪਿਛਲੀ ਵਾਰ ਉੱਧਰ ਦਿਖਾਇਆ ਸੀਗਾ, ਇਸ ਵਾਰ ਸੋਚਿਆ ਕਿ ਇੱਧਰ ਤੁਹਾਨੂੰ ਮੰਡੀ ਦਾ ਹਾਲ ਦਿਖਾਈਏ।
2 ਕਿਲੋ ਡਾਲ ਦੇ।
ਲੋਕੀ ਦੇਖੋ ਲਿਫਾਫੇ ਭਰ ਕੇ ਸ਼ਾਪਿੰਗ ਕਰਦੇ ਨੇ ਤੇ ਫਰੂਟ ਵੀ ਹੈਗੇ ਨੇ, ਅੰਕਲ ਵੇਚ ਰਹੇ ਨੇ। Kiwis are also here, you can see bear are also here. ਅਨਾਰ, ਸੇਬ, ਕਿਆ ਬਰਾਤ ਹੈ ਜੀ, ਹਰ ਚੀਜ਼ ਤੁਹਾਨੂੰ ਉੱਥੇ ਮਿਲੇਗੀ।
ਮਿਰਚਾ 300 ਰੁਪਏ ਕਿਲੋ।
ਬਹੁਤ ਵਧੀਆ। ਭਾਈ, ਤੁਸੀਂ ਸਬਜ਼ੀ ਖਰੀਦ ਰਹੇ ਹੋ?
ਹਾਂਜੀ।
ਕੀ ਕਹਿਣਾ ਚਾਹੋ, ਕੀ ਕੀ ਖਰੀਦਿਆ ਤੇ ਇੱਥੇ ਰੇਟ ਕਿੱਦਾਂ ਲਾਉਣ ਲੱਗੇ?
ਵੀਰ ਜੀ, ਤੇ ਆਪਣਾ ਅਦਰਕ ਲਿਆ ਵਾ।
ਅੱਛਾ ਜੀ।
30 ਰੁਪਏ ਭਈਆ।
ਅੱਛਾ, ਤੇ ਹੋਰ?
ਬਸ ਹਾਲੇ ਤਾਂ ਅਦਰਕ ਲਿਆ।
ਸ਼ਾਪਿੰਗ ਇੱਥੋਂ ਹੀ ਕਰਦੇ ਹੋ ਤੁਸੀਂ?
ਹਾਂਜੀ।
ਇੱਥੋਂ ਹੀ ਕਰਦੇ ਹੋ ਸ਼ਾਪਿੰਗ?
ਨਹੀਂ, ਜਿੱਥੇ ਮੰਡੀ ਮਿਲ ਗਿਆ ਉੱਥੇ ਅਭੀ ਚੱਲ ਜਾਂਦੇ।
ਜਿੰਨੇ ਪਿਆ ਰੇਟ
ਆਹ ਤੁਸੀਂ ਦੇਖ ਸਕਦੇ ਹੋ, ਭਾਈ ਨਾਲ ਸ਼ੁਰੂਆਤ ਕੀਤੀ ਹੈ। ਇਦਾਂ ਹੀ ਸ਼ਾਪਿੰਗ ਤੁਸੀਂ ਕਰ ਸਕਦੇ ਹੋ। ਬਹੁਤ ਵਧੀਆ ਸਬਜ਼ੀ ਮੰਡੀ ਹੈਗੀ ਹੈ। ਆ ਭਾਈ ਨੇ ਵੀ ਦੇਖੋ ਲਗਾਇਆ ਹੋਇਆ। ਆ ਦੇਖੋ ਖੀਰਾ ਵੀ ਹੈਗਾ, ਤੁਹਾਨੂੰ ਖੀਰਾ ਵੀ ਦਿਖਾ ਰਹੇ ਹਾਂ। ਹਰ ਤਰ੍ਹਾਂ ਦੀ ਸਬਜ਼ੀ। ਭਾਈ, ਇਹ ਕੀ ਚੀਜ਼ ਹੈ?
ਚੁਕੰਦਰ।
ਚੁਕੰਦਰ, ਚੁਕੰਦਰ, ਕਿਆ ਬਾਤ ਹੈ, ਕਿਆ ਬਾਤ।
ਟਮਾਟਰ ਕੇ
ਬਹੁਤ ਵਧੀਆ ਭਾਈ ਹੈਗੇ ਨੇ। ਆਲੂ, ਪਿਆਜ਼। ਇਹ ਮਾਰਕੀਟ ਜਿਹੜੀ ਹੈਗੀ ਸਬਜ਼ੀ ਮੰਡੀ ਲੱਗੀ ਹੋਈ ਹੈ, ਇੱਥੇ ਆ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਇਹ ਬਿਲਕੁਲ ਜਦ ਫੁੱਲਾਂ ਦਾ ਚੌਂਕ ਹੈਗਾ, ਉੱਥੋਂ ਤੁਸੀਂ ਖੱਬੇ ਪਾਸੇ ਆਓਗੇ, ਬਿਲਕੁਲ ਲੈਫਟ ਤੁਸੀਂ ਆਓਗੇ ਤਾਂ ਤੁਹਾਨੂੰ ਇਹ ਮਾਰਕੀਟ ਜਿਹੜੀ ਹੈ ਦਿਖੇਗੀ। ਜ਼ਰੂਰ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਪਿੱਛੇ ਸਬਜ਼ੀ ਮੰਡੀ ਹੈਗੀ ਹੈ, ਫੁੱਲਾਂਵਾਲ ਸਬਜੀ ਮੰਡੀ। ਬਹੁਤ ਵਧੀਆ ਸਬਜ਼ੀ ਮੰਡੀ ਹੈ, ਇੱਥੇ ਆ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਆਲੂ, ਗੋਭੀ, ਸ਼ਿਮਲਾ ਮਿਰਚ, ਪਿਆਜ਼, ਲਸਣ, ਸਾਗ, ਟਮਾਟਰ, ਫਰੂਟ ਵੀ ਹੈਗੇ ਨੇ। ਜ਼ਰੂਰ ਇੱਥੇ ਆਓ, ਸ਼ਾਪਿੰਗ ਕਰੋ। ਬਹੁਤ ਵਧੀਆ ਮਾਰਕੀਟ ਹੈਗੀ ਹੈ ਫੁੱਲਾਂਵਾਲ ਸਬਜੀ ਮੰਡੀ, ਇੱਥੇ ਆ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ।